ਸੱਤਾਧਾਰੀ aam aadmi party ਨੇ tarntaran ਜ਼ਿਮਨੀ ਚੋਣ ਦੀ ਤਿਆਰੀ ਵਿੱਢ ਦਿੱਤੀ ਹੈ। ਇਸ ਦੇ ਮੱਦੇਨਜ਼ਰ ਅੱਜ ਝਬਾਲ ਵਿਖੇ ਵੱਖ-ਵੱਖ ਹਲਕਿਆਂ ਤੋਂ ਲੋਕਾਂ ਦਾ ਇਕੱਠ ਸੱਦ ਕੇ ਵੱਡੀ rally ਕੀਤੀ ਗਈ। ਬਸ ਇੱਥੇ ਹੀ ਇੱਕ ਚਲਾਕੀ ਝਾੜੂ ਪਾਰਟੀ ਵਾਲੇ ਕਰ ਗਏ। ਸਰਕਾਰੀ ਖਜ਼ਾਨੇ ਵਿੱਚੋਂ ਸਰਕਾਰੀ ਰੁਪਿਆ ਉਡਾ ਕੇ ਕੀਤੀ ਸਰਕਾਰੀ rally ਵਿੱਚ aam aadmi party ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਇਸ ਦਾ ਮਤਲਬ ਇਹ ਹੋਇਆ ਕਿ ਇਹ ਸਰਕਾਰੀ rally ਕੀਤੀ ਹੀ ਆਪਣਾ ਉਮੀਦਵਾਰ ਐਲਾਨਣ ਲਈ ਸੀ। ਇਸ ਤੋਂ ਹੁਣ ਵਿਵਾਦ ਖੜ੍ਹਾ ਹੋ ਗਿਆ ਹੈ ਅਤੇ ਸਵਾਲ ਉੱਠਣ ਲੱਗੇ ਨੇ। ਬਹਾਨਾ ਪੰਜਾਬ ਦੀਆਂ 19431 ਕਿਲੋਮੀਟਰ ਸੜਕਾਂ ਨੂੰ ਮੁੜ ਤੋਂ ਬਣਾਉਣ ਦੀ ਸ਼ੁਰੂਆਤ ਕਰਨ ਦਾ ਰੱਖਿਆ ਗਿਆ। ਇਸ ਲਈ ਰੋਡਵੇਜ਼ ਦੀਆਂ ਸਰਕਾਰੀ ਬੱਸਾਂ ਲੋਕਾਂ ਨੂੰ ਢੋਣ ਲਈ ਵਰਤੀਆਂ ਗਈਆਂ। ਪਰ harmeet singh sandhu ਨੂੰ ਇਸੇ ਸਰਕਾਰੀ ਪ੍ਰੋਗਰਾਮ ਦੀ ਸਟੇਜ ਤੋਂ ਉਮੀਦਵਾਰ ਐਲਾਨ ਦਿੱਤਾ, ਉਹ ਵੀ ਮੁੱਖ ਮੰਤਰੀ bhagwant mann ਨੇ ਹੱਥ ਫੜ ਕੇ ਜਿੱਤ ਦਾ ਨਿਸ਼ਾਨ ਬਣਾਉਂਦੇ ਹੋਏ। ਉਧਰ ਕਿਸਾਨਾਂ ਤੇ ਮਜ਼ਦੂਰਾਂ ਨੇ ਮੁੱਖ ਮੰਤਰੀ ਦੀ ਇਸ rally ਦਾ ਵਿਰੋਧ ਕੀਤਾ। ਵੱਡੀ ਗਿਣਤੀ ਕਿਸਾਨ ਅਤੇ ਮਜ਼ਦੂਰ rally ਵਾਲੀ ਥਾਂ ਉੱਤੇ ਪਹੁੰਚਣ ਵਿੱਚ ਕਾਮਯਾਬ ਹੋ ਗਏ। ਭਾਵੇਂ ਰਸਤੇ ਵਿੱਚ ਪੁਲਿਸ ਨੇ ਇਹਨਾਂ ਵਿੱਚੋਂ ਕਈਆਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਅਤੇ ਰੋਕ ਵੀ ਲਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਪੁਲਿਸ ਨਾਲ ਝੜਪ ਵੀ ਹੋਈ। ਵੈਸੇ ਇਸੇ rally ਵਿੱਚ ਜਾਂਦੇ ਹੋਏ aam aadmi party ਦੇ ਕਾਰਕੁਨਾਂ ਦੀ ਝੜਪ ਵੀ ਹੋਈ, ਜਿਸ ਵਿੱਚ ਗੋਲੀ ਤੱਕ ਚੱਲ ਗਈ। ਇਸ ਗੋਲੀਬਾਰੀ ਮੌਕੇ ਆਹ ਜਿਹੜੀ ਤੁਸੀਂ ਬੱਸ ਖੜੀ ਦੇਖ ਰਹੇ ਹੋ, ਇਹ ਵੀ ਸਰਕਾਰੀ ਹੈ, ਜਿਸ ਰਾਹੀਂ aam aadmi party ਦੇ ਵਰਕਰ rally ਲਈ ਢੋਏ ਜਾ ਰਹੇ ਸਨ। ਪਹਿਲਾਂ ਦੇਖੋ ਪੁਲਿਸ ਨਾਲ ਝੜਪ ਦੀਆਂ ਝਲਕੀਆਂ ਅਤੇ ਫਿਰ ਅੱਗੇ ਗੱਲ ਕਰਾਂਗੇ ਉਮੀਦਵਾਰ ਐਲਾਨੇ ਜਾਣ ਬਾਰੇ।
ਮੁਰਦਾਬਾਦ। ਭੈੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕ, ਬੇੜਾ ਹੀ ਗਰਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਫੇਰੀ। ਸਾਡੇ ਬੱਚਿਆਂ ਨੂੰ ਸਮਾਗ ਦੇ ਨਾਲੇ ਐਮਐਲਏ ਦਾ ਬੇੜਾ ਹੀ ਗਰਕਾ। ਇਸ ਤਰ੍ਹਾਂ ਰੁਕਿਆ ਨਹੀਂ ਅਸੀਂ ਰੁਕਣਾ, ਇਸ ਤਰ੍ਹਾਂ ਨਹੀਂ ਰੁਕਣਾ। ਬਹੁਤ ਸੰਗਤ ਸਾਡੇ ਕੋਲ ਨੇ, ਜਿੰਨੇ ਮਰਜ਼ੀ ਪੁਲਿਸ ਲਾਇਓ ਫੇਰਾ, ਅਸੀਂ ਜਿੱਥੇ ਜਾਣਾ ਉੱਥੇ ਪਹੁੰਚ ਕੇ ਰਹਿਣਾ ਵਾ। ਜ਼ਿਆਦਾ ਤੰਗ ਕਰੋਗੇ ਤੇ ਸਟੇਜ ਤੋਂ ਹੀ ਜਾਵਾਂਗੇ, ਠੀਕ ਆ? ਤੋਰੋ ਤੋਰੋ ਗੱਡੀਆਂ ਅੱਗੇ, ਕਾਫਲਾ ਅੱਗੇ ਤੋਰੋ, ਤੋਰੋ ਅੱਗੇ। ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। bhagwant mann ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕ, ਬੇੜਾ ਹੀ ਗਰਕਾ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਸਾਡੇ ਬੱਚਿਆਂ ਨੂੰ ਸਮਾਗ ਦੇਣ ਵਾਲੇ ਐਮਐਲਏ ਦਾ ਰਹਿਣਾ ਹੀ ਕੱਖ ਨਾ। ਹਮਾਰੇ ਹਰਮੀਤ ਐਮਐਲਏ ਸਮੇਤ ਦੇ ਨਾਲੇ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕ, ਬੇੜਾ ਹੀ ਗਰਕ। ਖੱਟੜ ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕ, ਬੇੜਾ ਹੀ ਗਰਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਹੇਰਾ ਫੇਰੀ ਚੱਕ ਦਿਆਂਗੇ, ਹੁਣ ਤੇ ਗੋਡਾ ਰੱਖ ਦਿਆਂਗੇ। ਸਾਰੇ ਭੈੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ।
ਬੱਸਾਂ ਲਾ ਕੇ ਜੇ ਰਾਹ ਬੰਦ ਕਰਨ ਦੀ ਕੋਸ਼ਿਸ਼ ਕਰੋਗੇ ਨਾ, ਤੇ ਝੋਨੇ ਸੁੱਕੇ ਆ, ਝੋਨਿਆਂ ਦੇ ਵਿੱਚ ਵੀ ਸਾਨੂੰ ਜਾਣਾ ਆਉਂਦਾ ਵਾ। ਤੁਹਾਡੇ ਕੋਲ ਭੱਜਿਆ ਨਹੀਂ ਜਾਣਾ, ਅਸੀਂ ਡੁੜਕੀਆਂ ਲੈ ਲਈਆਂ ਭਾਵੇਂ 70 ਸਾਲ ਦੇ ਹੀ ਆ।
ਵੇਖੋ, ਸਾਡੀ ਇਹ ਮਨਸਾ, ਆਹ ਮਨਸਾ ਤੁਹਾਡੀ ਠੀਕ ਨਹੀਂ। ਆਹ ਮਨਸਾ ਜਿਹੜੀ ਬਿਲਕੁਲ ਠੀਕ ਨਹੀਂ ਹੈਗੀ, ਬਿਲਕੁਲ ਠੀਕ ਨਹੀਂ। ਲੋਕਾਂ ਨੂੰ ਤੁਸੀਂ ਖਰਾਬ ਕਰ ਰਹੇ ਜੇ, ਕਿਉਂਕਿ ਜਿਹੜੇ ਲੋਕ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਨ ਆ ਰਹੇ ਆ, ਉਹਨੂੰ ਪੰਜਾਬ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਖਰਾਬ ਕਰ ਰਿਹਾ, ਪੰਜਾਬ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਰਾਬ ਕਰ ਰਿਹਾ, ਜਿਹੜੇ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਨ ਆ ਰਹੇ ਆ, ਕਿਉਂਕਿ ਅਸੀਂ ਨਹੀਂ ਕਰ ਰਹੇ। ਥੋੜਾ ਵਰਗਾ ਥੋੜੇ ਲੋਕ ਉੱਤਰ ਕੇ ਹੋ ਜਾਣੇ ਨੇ। ਇਹ ਜੋ ਲੋਕ ਉੱਤਰ ਕੇ ਹੋ ਗਏ, ਡੱਕੇ ਨਹੀਂ ਜਾਣੇ। ਸਾਡੇ ਵਾਸਤੇ ਗੱਲ ਵੀ ਨਹੀਂ ਰਹਿਣੀ ਤੇ ਤੁਹਾਡੇ ਵਾਸਤੇ ਗੱਲ ਵੀ ਨਹੀਂ ਰਹਿਣੀ। ਨਾ ਤੇ ਜਿਹੜੀ ਆ ਪੁਲਿਸ ਦੇ ਵੱਸ ਦੀ ਗੱਲ ਕੋਈ ਰਹਿਣੀ ਆ ਤੇ ਨਾ ਸਾਡੇ ਵੱਸ 'ਚ ਰਹਿਣ ਦੇਣੀ ਜੇ। ਤੇ ਇੱਕ ਸਾਈਡ ਤੇ ਕਰ ਲਓ, ਗਾੜੀ ਲੰਘਣ ਦਿਓ, ਗਾੜੀ ਲੰਘਣ ਦਿਓ, ਠੀਕ ਨਹੀਂਗਾ। ਤੋਰ ਯਾਰ ਬਲਜੀਤ ਸਾਹਿਬ, ਤੋਰ ਯਾਰ। ਜੇ ਅਸੀਂ ਪਿਛਲੇ 3-4 ਦਿਨ ਤੋਂ ਭੰਨ ਸਕਦੇ ਆ ਤੇ ਇਹ ਵੀ ਅਸੀਂ ਭੰਨ ਦਾਂਗੇ, ਕਿਉਂਕਿ ਸਾਨੂੰ ਤੁਸੀਂ ਡੱਕ ਨਹੀਂ ਸਕਦੇ ਅੱਜ, ਕਿਉਂਕਿ ਸਾਡੇ ਪੀਸਫੁਲ ਜਿਹੜੇ ਸਲਾਨ ਆ, ਅਸੀਂ ਸਲਾਨ ਜਿਹੜੇ ਕਰਕੇ ਲੈਣੇ ਆ।
ਹੁਣ ਦੇਖੋ ਸਟੇਜ ਉੱਤੇ ਕਿਵੇਂ ਮੁੱਖ ਮੰਤਰੀ bhagwant mann ਨੇ harmeet sandhu ਨੂੰ ਆਪਣੇ ਕੋਲ ਸੱਦਿਆ ਅਤੇ ਹੱਥ ਫੜ ਕੇ ਉਹਨਾਂ ਨੂੰ ਸਰਕਾਰੀ ਮੰਚ ਤੋਂ ਉਮੀਦਵਾਰ ਐਲਾਨਿਆ।
ਵੀਰੋ, ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ tarntaran ਹਲਕੇ ਵਾਲਿਆਂ ਨੂੰ। ਹਰਮੀਤ ਜੀ, ਇੱਕ ਮਿੰਟ ਆਇਓ। ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ candidate ਦੇਤਾ congress ਵਾਲਿਆਂ ਦਾ, ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ byelection ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ harmeet sandhu ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ, ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ, ਕਹਿੰਦੇ ਨਾਲ ਫੋਨ ਨਹੀਂ ਕੀਤਾ। ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ। ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ 'ਚ, ਉੱਥੇ ਜਾਓ, ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ tarntaran ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ। ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ। ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ 3-3 ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ 150 ਮੀਟਰ ਦਾ, ਤੁਸੀਂ 200 ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, BSF ਨਾਲ ਜਾਂਦੀ ਹੈ, BSF ਦਾ ਟਾਈਮ ਬਚੂਗਾ। ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ।
ਮੁੱਖ ਮੰਤਰੀ bhagwant mann ਨੇ ਇਸ rally ਦੌਰਾਨ ਅੱਧੇ ਘੰਟੇ ਤੋਂ ਵੱਧ ਲੰਬਾ ਭਾਸ਼ਣ ਦਿੱਤਾ। ਇਸ ਸਮੇਂ ਉਹਨਾਂ 55,000 ਨੌਕਰੀਆਂ ਦੇਣ ਸਮੇਂ ਬਹੁਤ ਸਾਰੀਆਂ ਉਹੀ ਗੱਲਾਂ ਦੁਹਰਾਈਆਂ ਜੋ ਉਹ ਹਰ ਥਾਂ ਉੱਤੇ ਬੋਲਦੇ ਨੇ। ਇਸ ਸਮੇਂ ਉਹਨਾਂ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕਰਦਿਆਂ ਉਹਨਾਂ ਦੇ ਮੁੱਛਾਂ ਨੂੰ ਤਾਅ ਦੇਣ ਦੀ ਗੱਲ ਕੀਤੀ ਅਤੇ ਨਾਲ ਹੀ ਸਾਰੇ ਵਿਰੋਧੀਆਂ ਦੀ ਮਿਲੀ ਭੁਗਤ ਅਤੇ ਨਸ਼ਿਆਂ ਦੀ ਸਾਂਝ ਦੇ ਦੋਸ਼ ਮੜ੍ਹੇ।
ਆ ਹੁਣ ਅੰਦਰ ਕੀਤੇ ਆ ਜਦੋਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲਓਗੇ, ਐਦਾਂ ਮੁੱਛਾਂ ਤੇ ਹੱਥ ਫੇਰਦੇ ਸੀ। ਹੁਣ ਕਦੇ ਵੈਸੇ ਹੀ ਜਾਏ ਉਹ ਨਾਭੇ, ਵੈਸੇ ਹੀ ਮਿਲਣ ਆਏ ਸੀ ਇੱਧਰ ਕਿਸੇ ਹੋਰ ਨੂੰ, ਚਲੋ ਇੱਥੇ ਦੇਖ ਚੱਲਦੇ ਆਂ। ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ। ਤੁਸੀਂ ਜੈਨੋਸਾਈਡ ਕੀਤਾ, ਨਸਲਾਂ ਬਰਬਾਦ ਕਰਤੀਆਂ ਚਿੱਟੇ ਨਾਲ ਸਾਡੀਆਂ। ਤੁਸੀਂ ਸਰਕਾਰੀ ਗੱਡੀਆਂ 'ਚ, ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ, ਕੋਈ ਰੋਕ ਨਹੀਂ ਸਕਦਾ ਸੀ, ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ। ਕਿੱਥੋਂ ਆ ਗਿਆ ਫਿਰ ਇੰਨਾ ਪੈਸਾ? ਕਿੱਥੋਂ ਬਣ ਗਈਆਂ ਇੰਨੀਆਂ ਪ੍ਰਾਪਰਟੀਆਂ? ਸਾਡੇ ਨੌਜਵਾਨ ਪੁੱਤਾਂ ਦੀ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ। ਤੇ ਜਦੋਂ ਉਹਨੂੰ ਫੜ ਲਿਆ, ਸਾਰੇ ਹੀ ਉਹਦੇ ਹੱਕ 'ਚ ਆ ਗਏ। ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਰੰਧਾਵੇ ਹੋਰੀਂ ਉਹਦੇ ਹੱਕ 'ਚ ਆ ਗਏ, ਚੰਨੀ ਉਹਦੇ ਹੱਕ 'ਚ ਆ ਗਿਆ, ਖਹਿਰਾ ਉਹਦੇ ਹੱਕ 'ਚ ਆ ਗਿਆ। ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿਉਂ ਤਾਂ ਹੈ ਹੀ ਚਿੱਟੇ ਦੇ ਹੱਕ 'ਚ, ਉਹਨਾਂ ਦਾ ਬੰਦਾ ਹੀ ਸੀ ਉਹ। ਉਹ ਆ ਗਏ। ਯਾਰ ਕੌਣ ਰਹਿ ਗਿਆ ਫਿਰ ਇੱਥੇ? ਸਾਰੇ ਉਹਦੇ ਹੱਕ 'ਚ ਆ ਗਏ। ਹੱਦ ਹੈ ਯਾਰ।